ਵਿੱਕੀ ਮਿੱਡੂਖੇੜੇ ਨੂੰ ਕਦੇ ਥ੍ਰੈਟ ਆਇਆ ਸੀ, ਕੋਈ ਧਮਕੀ ਹੈਗੀ ਸੀ? ਨਹੀਂ ਤਾਂ ਬੰਦਾ ਇੰਨਾ ਅਵੇਸਲਾ ਹੋ ਕੇ ਤਾਂ ਘੁੰਮਦਾ ਨਹੀਂ, ਜਿਹਨੂੰ ਇੰਨਾ ਵੱਡਾ ਥ੍ਰੈਟ ਹੋਵੇ, ਐਡੀ ਤਿਆਰੀ ਨਾਲ ਸ਼ੂਟਰ ਆਉਣੇ ਹੋਣ, ਤਾਂ ਗੱਲ ਤਾਂ ਕਿਤੇ ਨਾ ਕਿਤੇ ਨਿਕਲਦੀ ਹੈ।
ਦੇਖੋ ਜੀ,
ਕੋਈ ਥ੍ਰੈਟ ਹੈਗਾ ਸੀਗਾ?
4-6 ਮਹੀਨੇ ਪਹਿਲਾਂ ਵਿੱਕੀ ਨੂੰ ਸੁਨੇਹਾ ਜ਼ਰੂਰ ਲੱਗਿਆ ਸੀ, ਉਹਦੇ ਬਣੀ ਉਹ ਮੈਸੇਜ ਲੱਗਿਆ ਸੀਗਾ ਵੀ ਤੈਨੂੰ ਦੇਖਣਾ, ਤੈਨੂੰ ਬੰਦਾ ਬਣਾਵਾਂਗੇ। ਜਾਂ ਨਹੀਂ, it wasn't a direct call.
ਇਹ ਡਾਇਰੈਕਟ ਕਾਲ ਨਹੀਂ ਸੀ।
ਤੇ ਮੈਂ ਉਦੋਂ ਬੜਾ ਟੈਂਸਡ ਸੀਗਾ, ਮੈਂ ਕਿਹਾ ਯਾਰ ਆਹ ਨਵਾਂ ਕੰਮ ਕੀ ਹੋ ਗਿਆ ਵੀ ਆਪਣਾ ਕੀ ਲੈਣ ਦੇਣਾ ਕਿਸੇ ਨਾਲ। ਫਿਰ
ਪੁਲਿਸ ਵਾਲਿਆਂ ਦੇ ਨਾਲ ਵੀ ਬਹੁਤ ਚੰਗਾ ਸਹਿਚਾਰ ਸੀਗਾ ਵਿੱਕੀ ਹੁਣਾਂ ਦਾ, ਔਰ ਹੋਰ ਵੀ ਅਫਸਰਾਂ ਦੇ ਨਾਲ ਚੰਗਾ ਸਹਿਚਾਰ ਦੱਸਦੇ ਆ।
ਬੜਾ ਜੀ ਬੜਾ ਬੜਾ।
ਤਾਂ ਕਿਸੇ ਨੇ ਕਦੇ ਇੰਟੈਲੀਜੈਂਸ ਨੇ ਕੋਈ ਇਨਪੁਟ ਨਹੀਂ ਦਿੱਤਾ ਕਿ ਵਿੱਕੀ ਦੀ ਜਾਨ ਨੂੰ ਖਤਰਾ ਜਾਂ ਵਿੱਕੀ ਦੇ ਮਗਰ ਗੈਂਗਸਟਰ ਲੱਗੇ ਹੋਏ ਆ?
ਨਹੀਂ ਨਹੀਂ ਜੀ, ਥ੍ਰੈਟ ਨੂੰ ਐਂ ਕਰਤਾ ਵੀ ਨਹੀਂ ਯਾਰ ਇਸ ਐਕਸਟੈਂਟ ਤਾਈਂ ਤਾਂ ਨਹੀਂ ਜਾਂਦੇ, ਬਟ ਸਾਨੂੰ ਪਤਾ ਨਹੀਂ ਸੀਗਾ ਵੀ ਇਹ ਇੱਥੋਂ ਤਾਈਂ ਵੀ ਗੱਲ ਪਹੁੰਚ।
ਵਿੱਕੀ ਮਿੱਡੂਖੇੜੇ ਨੂੰ ਕਦੇ ਥ੍ਰੈਟ ਆਇਆ ਸੀ, ਕੋਈ ਧਮਕੀ ਹੈਗੀ ਸੀ? ਨਹੀਂ ਤਾਂ ਬੰਦਾ ਇੰਨਾ ਅਵੇਸਲਾ ਹੋ ਕੇ ਤਾਂ ਘੁੰਮਦਾ ਨਹੀਂ, ਜਿਹਨੂੰ ਇੰਨਾ ਵੱਡਾ ਥ੍ਰੈਟ ਹੋਵੇ, ਐਡੀ ਤਿਆਰੀ ਨਾਲ ਸ਼ੂਟਰ ਆਉਣੇ ਹੋਣ, ਤਾਂ ਗੱਲ ਤਾਂ ਕਿਤੇ ਨਾ ਕਿਤੇ ਨਿਕਲਦੀ ਹੈ।
ਦੇਖੋ ਜੀ, ਬਿਲਕੁਲ ਵਿਕਰਮ, ਤੁਹਾਡੀ ਗੱਲ ਬ੍ਰਦਰ ਸਹੀ ਹੈ ਵੀ ਐਡਾ ਵੱਡਾ ਸਰਕਲ ਹੋਣ ਤੋਂ ਬਾਵਜੂਦ ਵੀ ਆਪਾਂ ਨੂੰ ਇਸ ਚੀਜ਼ ਦਾ ਇਲਮ ਨਹੀਂ ਹੋਇਆ, ਇਸ ਚੀਜ਼ ਦੀ ਇਹ ਜਿਹੜੀ ਹਨੇਰੀ ਆਪਣੇ ਮਨ ਨੂੰ ਚੜ੍ਹਦੀ ਆਉਂਦੀ ਸੀ ਉਸ ਚੀਜ਼ ਦਾ ਆਪਾਂ ਨੂੰ ਅਹਿਸਾਸ ਨਹੀਂ, ਮਹਿਸੂਸ ਨਹੀਂ ਹੋਈ ਪਹਿਲਾਂ।
ਕੋਈ ਥ੍ਰੈਟ ਹੈਗਾ ਸੀਗਾ ਉਹਨਾਂ ਨੂੰ?
ਪਰ ਇਸ ਇੰਸੀਡੈਂਟ ਤੋਂ 2, 3, 4, ਮੈਨੂੰ ਲੱਗਦਾ, I think, I don't know exact time, 4-6 ਮਹੀਨੇ ਪਹਿਲਾਂ ਵਿੱਕੀ ਨੂੰ ਸੁਨੇਹਾ ਜ਼ਰੂਰ ਲੱਗਿਆ ਸੀ ਬੰਬੀਹਾ ਗੈਂਗ ਦਾ, ਇਹਦਾ ਜਿਹੜਾ ਲੱਕੀ ਪਟਿਆਲ ਦਾ ਜਿਹੜਾ ਇੱਕ ਹੋਰ ਸਬਆਰਡੀਨੇਟ ਕਹਿ ਦਈਏ ਜਾਂ ਕੋਈ ਆਪਾਂ ਕਹਿ ਦਈਏ ਵਟਐਵਰ, ਜਿਹੜਾ ਇਹਨਾਂ ਦਾ ਮੈਂਬਰ ਹੀ ਇਹਦੇ ਨਾਲ ਹੀ ਫੜਿਆ ਫੜਿਆ ਗਿਆ ਸੀ, ਰਮੇਨੀਆ ਤੋਂ ਲਿਆਂਦਾ ਸੀਗਾ ਇੱਥੇ ਵਾਪਸ ਪੰਜਾਬ ਪੁਲਿਸ ਨੇ ਫੜ ਕੇ।
ਸੁਖਪ੍ਰੀਤ ਬੁੱਢਾ।
ਹਾਂ, ਤੇ ਉਹਦੇ ਬਣੀ ਉਹ ਮੈਸੇਜ ਲੱਗਿਆ ਸੀਗਾ ਵੀ ਤੈਨੂੰ ਦੇਖਣਾ, ਤੈਨੂੰ ਬੰਦਾ ਬਣਾਵਾਂਗੇ। ਜਾਂ ਨਹੀਂ, it wasn't a direct call.
ਇਹ ਡਾਇਰੈਕਟ ਕਾਲ ਨਹੀਂ ਸੀਗੀ, ਕਿਸੇ ਦੇ ਥਰੂ ਸੁਨੇਹਾ।
ਹਾਂ, ਨਹੀਂ ਹੋ ਸਕਦਾ ਵੀ ਡਾਇਰੈਕਟ ਵੀ ਹੋ ਜਾਏ। ਵਿੱਕੀ ਨੇ ਜਿੰਨੀ ਕੁ ਮੈਨੂੰ ਕਹਾਣੀ ਦੱਸੀ ਸੀਗੀ, ਮੈਂ ਉਨੀ ਕੀ ਮੈਨੂੰ ਸ਼ਾਇਦ ਹੋ ਸਕਦਾ ਇਹਨੂੰ ਸਿੱਧਾ ਡਾਇਰੈਕਟ ਆਇਆ ਹੋਵੇ ਜਾਂ ਕਿਸੇ ਦੇ ਥਰੂ ਆਇਆ ਹੋਵੇ, ਪਰ ਵਿੱਕੀ ਨੇ ਮੈਨੂੰ ਇਹ ਗੱਲ ਦੱਸੀ ਵੀ ਵੀਰੇ ਐਂ ਕਰਕੇ ਆਹ ਗੱਲ ਹੋ ਗਈ। ਤੇ ਮੈਂ ਉਦੋਂ ਬੜਾ ਟੈਂਸਡ ਸੀਗਾ, ਮੈਂ ਕਿਹਾ ਯਾਰ ਆਹ ਮੈਂ ਚ ਨਵਾਂ ਕੰਮ ਕੀ ਹੋ ਗਿਆ ਵੀ ਆਪਣਾ ਕੀ ਲੈਣ ਦੇਣਾ ਕਿਸੇ ਨਾਲ। ਫਿਰ ਮੈਂ ਤੁਹਾਨੂੰ ਇੱਕ ਹੋਰ ਗੱਲ, ਜਦੋਂ ਨਾ ਬੰਦਾ ਇੱਕ ਬੰਦੇ ਦੀ ਜਦੋਂ ਗ੍ਰਾਫ ਹੈ ਜਿਹੜਾ ਤਾਂਹ ਨੂੰ ਜਾਂਦਾ ਸਿਸਟਮ ਦੇ ਵਿੱਚ, ਪੋਲੀਟੀਕਲ ਸਿਸਟਮ ਦੇ ਵਿੱਚ, ਵਿੱਕੀ ਤੁਹਾਨੂੰ ਪਤਾ ਹੈ ਬਹੁਤ ਜ਼ਿਆਦਾ ਐਕਟਿਵ ਸੀਗਾ। SOI ਨੂੰ ਸਟੈਬਲਿਸ਼ ਕਰਨ ਵਾਸਤੇ ਉਹਨੇ ਬਹੁਤ ਦਿਨ ਰਾਤ ਮਿਹਨਤ ਕੀਤੀ।
ਬਿਲਕੁਲ।
ਹੋਰ ਸਿਸਟਮਾਂ ਦੇ ਵਿੱਚ ਉਹਨੇ ਆਪਦੇ ਕੈਰੀਅਰ ਨੂੰ ਲੈ ਕੇ, ਆਪਦੀ ਲਾਈਫ ਨੂੰ ਲੈ ਕੇ ਜਿਹੜਾ ਉਹਨੇ ਪਲਾਨ ਕੀਤਾ ਸੀ ਉਸ ਦੇ ਵਿੱਚ ਉਹ ਬਹੁਤ ਮਿਹਨਤ ਕਰਦਾ ਸੀ। ਪਰ ਜਿਵੇਂ ਜਿਵੇਂ ਬੰਦੇ ਦੀ ਚੜ੍ਹਾਈ ਹੁੰਦੀ ਹੈ ਉਵੇਂ ਉਵੇਂ ਦੁਸ਼ਮਣ ਵੀ ਪੈਦਾ ਹੁੰਦੇ ਆ। ਉਹ ਮੈਨੂੰ ਲੱਗਦਾ ਵੀ ਉਸ ਚੀਜ਼ ਕਾਰਨ ਇਹਨੂੰ ਉਦੋਂ ਇਹ ਚੀਜ਼ ਦਾ ਆਇਆ ਵੀ ਇਹ ਜ਼ਿਆਦਾ ਉੱਡਣ ਲੱਗ ਗਿਆ ਤੇ ਇਹਨੂੰ ਬਿਠਾਉਣਾ। ਇਹਨਾਂ ਦੀ ਮੈਨੂੰ ਐ ਲੱਗਦਾ ਵੀ ਪਲੈਨਿੰਗ ਹੋ ਸਕਦਾ ਵੀ ਉਦੋਂ ਹੀ ਚੱਲ ਪਈ ਹੋਵੇ ਜਾਂ ਰੱਬ ਜਾਣੇ ਕੀ ਹੈ, ਬਟ ਚਲੋ ਉਹ ਥ੍ਰੈਟ ਜ਼ਰੂਰ ਆਈ, ਪਰ ਉਸ ਥ੍ਰੈਟ ਨੂੰ ਐਂ ਕਰਤਾ ਵੀ ਨਹੀਂ ਯਾਰ, ਇਸ ਐਕਸਟੈਂਟ ਤਾਈਂ ਤਾਂ ਨਹੀਂ ਜਾਂਦੇ, ਬਟ ਸਾਨੂੰ ਪਤਾ ਨਹੀਂ ਸੀਗਾ ਵੀ ਇਹ ਇੱਥੋਂ ਤਾਈਂ ਵੀ ਗੱਲ ਉੱਪੜ ਜੂਗੀ।
ਪਰ ਉਹ ਗੱਲ ਫਿਰ ਉਸ ਤੋਂ ਬਾਅਦ ਤਾਂ ਨਹੀਂ ਕੁਛ ਹੋਇਆ, ਕਿਉਂਕਿ ਉਹ ਉਸ ਚੀਜ਼ ਨੂੰ ਕਾਫੀ ਸਮਾਂ ਹੋ ਗਿਆ ਸੀ, ਮਰਡਰ ਤੋਂ ਕਾਫੀ ਚਿਰ ਪਹਿਲਾਂ ਦੀ ਗੱਲ।
ਨਹੀਂ ਨਹੀਂ ਨਹੀਂ, ਹਾਂ, ਮਤਲਬ ਕਿ ਹਾਂ, ਹੋ ਹੀ ਸਕਦਾ ਵੀ ਵਾਹਵਾ ਟਾਈਮ ਹੀ ਹੋ ਗਿਆ ਸੀ ਉਸ ਚੀਜ਼ ਨੂੰ। ਫਿਰ ਆਪਾਂ ਨਾਰਮਲ ਰੂਟੀਨ 'ਚ ਹੋ ਜਾਣਾ ਜੀ, ਆਪਾਂ ਕਿਹੜਾ ਕੋਈ ਇਹੋ ਜਿਹੀ ਗੱਲ ਸੀਗੀ ਵੀ ਆਪਾਂ ਨੂੰ ਕੋਈ ਮਾੜਾ ਮੋਟਾ ਵੀ ਇਲਮ ਹੁੰਦਾ ਇਸ ਚੀਜ਼ ਦਾ।
ਉਸ ਤੋਂ ਬਾਅਦ ਫਿਰ ਵਿੱਕੀ ਹੁਣੀ ਅਵੇਅਰ ਰਹਿਣ ਲੱਗੇ ਜਾਂ ਨਹੀਂ?
ਨਹੀਂ, ਉਹ ਐਡਾ ਖਾਸ ਅਵੇਅਰ ਨਹੀਂ ਰਹਿੰਦਾ ਸੀ। ਤੁਹਾਨੂੰ ਦੱਸੀ ਨਾ ਜੀ, ਜੇ ਅਵੇਅਰ ਇਹੋ ਜਿਹੀ ਗੱਲ ਦਾ ਆਪਾਂ ਨੂੰ 1% ਵੀ ਇਲਮ ਹੁੰਦਾ ਵੀ ਆਹ ਚੀਜ਼ ਸਾਡੇ ਨਾਲ ਹੋ ਸਕਦੀ ਹੈ, ਤੇ ਆਪਾਂ ਪ੍ਰਿਪੇਅਰ ਰਹਿਣਾ ਸੀਗਾ। ਤੇ ਵਿੱਕੀ ਐਡਾ ਕੁ ਮੈਂ ਕਹਿੰਦਾ ਵੀ ਆਪਦਾ ਰੱਖਦਾ ਸੀਗਾ, ਉਹ ਇਹੋ ਜਿਹੇ ਭੇਡਾਂ ਤੋਂ ਮਾਰ ਨਹੀਂ ਖਾਂਦਾ ਸੀ।
ਇਹੀ ਚੀਜ਼ ਮੇਰੇ ਵਾਰ-ਵਾਰ ਜ਼ਿਹਨ 'ਚ ਆਉਂਦੀ ਹੈ, ਹੁਣ ਵੀ ਮੈਂ ਗੱਲ ਕਰ ਰਿਹਾ, ਮੈਂ ਵਾਰ-ਵਾਰ ਉਹੀ ਸ਼ਾਇਦ ਮੈਂ 2-3 ਵਾਰ ਪਹਿਲਾਂ ਪੁੱਛ ਲਈ ਸੀ, ਇੰਨਾ ਵੱਡਾ ਨੈਟਵਰਕ ਸਿਸਟਮ, ਇੰਨਾ ਤੁਹਾਨੂੰ ਦੁਨੀਆ ਜਾਣਦੀ ਹੈ, ਤੁਸੀਂ ਠਾਹ ਕਰਕੇ ਚੁਟਕੀ 'ਚ ਕਿਸੇ ਦਾ ਵੀ ਕੰਮ ਕਰਾ ਸਕਦੇ ਹੋ ਨਾ ਫੋਨ ਕਰਕੇ, ਔਰ ਜਦੋਂ ਤੁਹਾਡਾ ਐਡਾ ਨੈਟਵਰਕ ਹੋ ਜਾਂਦਾ, ਕਿਸੇ ਪੁਲਿਸ ਵਾਲਿਆਂ ਦੇ ਨਾਲ ਵੀ ਬਹੁਤ ਚੰਗਾ ਸਹਿਚਾਰ ਸੀਗਾ ਵਿੱਕੀ ਹੁਣਾਂ ਦਾ, ਔਰ ਹੋਰ ਵੀ ਅਫਸਰਾਂ ਦੇ ਨਾਲ ਚੰਗਾ ਸਹਿਚਾਰ ਦੱਸਦੇ ਆ, ਤਾਂ ਕਿਸੇ ਨੇ ਕਦੇ ਇੰਟੈਲੀਜੈਂਸ ਨੇ ਕੋਈ ਇਨਪੁਟ ਨਹੀਂ ਦਿੱਤਾ ਕਿ ਵਿੱਕੀ ਦੀ ਜਾਨ ਨੂੰ ਖਤਰਾ ਜਾਂ ਵਿੱਕੀ ਦੇ ਮਗਰ ਗੈਂਗਸਟਰ ਲੱਗੇ ਹੋਏ ਆ?
ਬੜਾ ਜੀ, ਬੜਾ ਬੜਾ। ਨਹੀਂ ਜੀ, ਨਹੀਂ ਜੀ, ਨਹੀਂ। ਦੇਖੋ ਜੀ, ਸ਼ਾਇਦ ਉਹਨੂੰ ਕੋਈ ਕਹਿੰਦਾ ਹੋਵੇ, ਪਰ ਮੈਨੂੰ ਉਸ ਗੱਲ ਦਾ ਕੋਈ ਪਤਾ ਨਹੀਂ ਨਾ ਸੀ, because ਮੇਰੇ ਨਾਲ ਉਹ ਡਿਸਕਸ ਨਹੀਂ ਕੀਤੀ ਉਹਨੇ ਗੱਲ। ਜੇ ਕੋਈ ਮੈਨੂੰ ਕਹਿ ਦਿੰਦਾ, ਹਾਂ, ਫਿਰ ਜ਼ਰੂਰ ਮੈਂ ਉਹਨੂੰ ਅਵੇਅਰ ਕਰਦਾ ਜਾਂ ਮੈਂ ਹੀ ਨਾਲ ਜਾ ਵੜਿਆ ਕਰਦਾ।
ਤੇ ਗਾਰਡ ਕਰਦੇ ਉਹਨਾਂ ਨੂੰ।
ਆਬਵੀਅਸਲੀ ਜੀ, ਮੇਰਾ ਭਰਾ ਸੀਗਾ। ਜਿਹੜੇ ਉਹ ਜਦੋਂ ਥ੍ਰੈਟ ਵਾਲੀ ਗੱਲ ਹੋਈ ਸੀ ਤੇ ਮੈਂ ਬੜੇ ਦਿਨ ਇਹਦੇ ਨਾਲ ਰਿਹਾ, ਰਾਈਫਲ ਚੱਕ ਕੇ। ਉਦੋਂ ਕਿਹੜੇ ਗਨਮੈਨ ਸੀ ਜਾਂ ਕੋਈ ਸਿਕਿਉਰਿਟੀ, ਆਪ ਮੈਂ ਚੱਕਦਾ ਸੀਗਾ।
ਇਹ ਗਨਮੈਨ ਜਿਹੜੇ ਤੁਹਾਡੇ ਨਾਲ ਚੱਲਦੇ ਤੁਹਾਨੂੰ ਥ੍ਰੈਟ ਤੋਂ ਬਾਅਦ ਨੇ?
ਹਾਂਜੀ, ਆਹ ਮਤਲਬ ਕਿ ਵਿੱਕੀ ਦੇ ਇੰਸੀਡੈਂਟ ਤੋਂ ਬਾਅਦ ਆ। ਸੋ ਗੱਲ ਇਹ ਹੈ ਵੀ ਕਹਿਣ ਤੋਂ ਭਾਵ ਇਹ ਵੀ ਫਿਰ ਅਸੀਂ ਆਪ ਪ੍ਰੀਕਾਸ਼ਨ ਲੈਂਦੇ ਕੋਈ ਨਾ ਕੋਈ, ਜੇ ਆਪਾਂ ਨੂੰ ਇਸ ਚੀਜ਼ ਦਾ ਇਹ ਹੁੰਦਾ ਵੀ ਐਡਾ ਵੱਡਾ ਇਨਸੀਡੈਂਟ।
ਉਸ ਤੋਂ ਬਾਅਦ ਤੁਸੀਂ ਵੈਪਨ ਚਲਾਉਣ ਦੀ ਕੋਈ ਟ੍ਰੇਨਿੰਗ ਲਈ ਜਾਂ ਪਹਿਲਾਂ ਹੀ ਸ਼ੂਟਰ ਹੈਗੇ ਹੋ ਤੁਸੀਂ ਤਾਂ?
ਵੈਪਨ ਦਾ ਗੁਰੂ ਮਹਾਰਾਜ ਦੀ ਕਿਰਪਾ ਜੀ, ਮੈਂ ਬੜਾ ਛੋਟਾ ਹੁੰਦਾ ਹੀ ਚਲਾਉਣ ਲੱਗ ਗਿਆ ਸੀਗਾ। ਬੜਾ ਛੋਟਾ ਹੁੰਦਾ ਸੀਗਾ, ਸਕੂਲ ਟਾਈਮ ਤੋਂ ਹੀ ਮੈਂ, ਚਲੋ ਗੁਰੂ ਮਹਾਰਾਜ ਦੀ ਕਿਰਪਾ ਹੈ, ਘਰੇ ਪਰਿਵਾਰ 'ਚ ਉਵੇਂ ਸਿਸਟਮ ਸੀਗਾ, ਚਲੋ ਅਸੀਂ ਚਲਾਉਂਦੇ ਚਲਾਉਂਦੇ ਰਹਿੰਦੇ ਸੀਗੇ ਵੈਪਨ ਲੈਣ। ਉਦੋਂ ਬਾਅਦ ਮੈਂ ਸ਼ੂਟਿੰਗ ਸ਼ਾਟਿੰਗ ਵੀ ਕਰਦਾ ਰਿਹਾ ਤੇ ਠੀਕ ਹੈ। ਹਾਂ, ਮੈਨੂੰ ਸ਼ੌਂਕ ਹੈ, ਡੇ 1 ਤੋਂ ਹੀ ਸ਼ੌਂਕ ਸੀਗਾ।
ਚੰਗੇ ਵੈਪਨ ਦਾ ਸ਼ੌਂਕ ਸੀ ਤੁਹਾਨੂੰ?
ਹਾਂ, ਸਿਰੇ ਦੇ ਐ ਵੈਪਨ ਨਹੀਂ ਆਪਾਂ ਕਦੇ ਮਾੜਾ ਰੱਖਿਆ ਅੱਜ ਤਾਈਂ, ਸਿੰਸ I think 2004-5 ਤੋਂ ਲੈ ਕੇ ਮੈਂ ਕਦੇ ਵੈਪਨ ਮਾੜਾ ਨਹੀਂ ਰੱਖਿਆ। ਮੈਂ I think ਹਾਂ, ਮੈਂ ਕੀ ਹੋਇਆ ਕਿ ਵੈਪਨ ਦੀ ਵੀ ਤੁਹਾਨੂੰ ਮੈਂ ਗੱਲ ਸੁਣਾਈ ਦਿੰਦਾ ਇਨਸੀਡੈਂਟ।
ਜੀ।
ਮਾਤਾ ਕੋਲੇ, ਮਾਤਾ ਦੇ ਲਾਇਸੈਂਸ ਦੇ 32 ਬੋਰ ਸੀਗਾ ਕਿਤੇ।
ਤੁਹਾਡੇ ਮੰਮੀ ਦੇ
ਹਾਂ, ਉਹ ਮੈਨੂੰ ਬੜਾ ਮਾੜਾ ਲੱਗਿਆ ਕਰੇ। ਮੈਂ ਕਿਹਾ ਜੀ 32 ਬੋਰ ਕੌਣ ਲੈਂਦਾ ਹੁੰਦਾ, ਫਲਾਣਾ ਦਾ ਕਹਾ।
ਰਿਵਾਲਵਰ।
ਮੈਂ ਜੀ ਰੌਲਾ ਰੂਲਾ ਪਾ ਕੇ ਮੈਂ ਜੀ ਉਹ ਮਾਤਾ ਤੋਂ ਲੈ ਲਿਆ। ਲੈ ਕੇ ਜੀ ਮੈਂ, ਚਲੋ ਉਦੋਂ ਤੁਹਾਨੂੰ ਪਤਾ ਵੀ ਸਿਸਟਮ ਵੀ ਹੋ ਜਾਂਦਾ ਸੀ, ਮੈਂ ਉਹ ਵੇਚ ਕੇ ਤੇ ਆਪਦੇ ਲਾਇਸੈਂਸ ਦੇ ਉੱਤੇ ਉਦੋਂ 45 ਲੈ ਲਿਆ, 45 ਬੋਰ।
45 ਬੋਰ।
ਫਿਰ ਉਦੋਂ ਦਾ ਬਸ ਆਪਾਂ 45 ਬੋਰ ਦੇ ਹੀ ਉਪਾਸ਼ਕ ਹਾਂ ਤੇ ਉਹੀ ਚੱਲਿਆ ਉਹਨਾਂ ਨਾਲ। ਅਪਗ੍ਰੇਡ ਕਰਦੇ ਰਹਿੰਦੇ ਹਾਂ, ਬਟ ਠੀਕ ਹੈ ਵੈਪਨ।
ਇੰਡੀਆ ਦੇ ਵਿੱਚ ਵੀ ਚੰਗਾ ਵੈਪਨ 45 ਬੋਰ ਦਾ ਠੀਕ ਹੈ, ਜਿਵੇਂ ਕੋਈ ਹੋਰ ਕੰਪਨੀਜ਼ ਹੈਗੀਆਂ, ਚਲੋ ਮਲਹੋਤਰਾ ਜਾਂ ਹੋਰ ਕੰਪਨੀ, ਜਾਂ ਤੁਹਾਨੂੰ ਲੱਗਦਾ ਕਿ ਵਿਦੇਸ਼ੀ?
ਨਹੀਂ ਜੀ, ਉਹ ਚਲੋ ਨਹੀਂ ਨਹੀਂ, ਹਾਂ, ਇੰਪੋਰਟਡ। ਦੇਖੋ ਜੀ, ਮਲਹੋਤਰਾ ਇਹ ਹੈ ਵੀ ਠੀਕ ਹੈ, ਹੈ ਤਾਂ ਉਹ ਵੀ 45 ਬੋਰ, ਪਰ ਆਪਾਂ ਕਿਸੇ ਨੂੰ ਐਵੇਂ ਮਾੜਾ ਕਿਉਂ ਆਖੀਏ? ਬਟ ਤੁਹਾਡੇ ਕੋਲੇ ਵਧੀਆ ਵੈਪਨ ਚਾਹੀਦਾ ਜੇ ਤੁਸੀਂ ਇਹੋ ਜਿਹੀ ਸਿਚੁਏਸ਼ਨ ਦੇ ਵਿੱਚੋਂ,
ਕਿਉਂਕਿ ਤੁਹਾਡਾ ਥ੍ਰੈਟ ਪਰਸੈਪਸ਼ਨ ਜਿਸ ਲੈਵਲ ਦਾ, ਤੁਹਾਨੂੰ ਚੰਗਾ ਵੈਪਨ ਚਾਹੀਦਾ ਫਿਰ।
ਹਾਂ, ਉਸ ਵੈਪਨ ਤੁਹਾਨੂੰ ਚੰਗਾ ਚਾਹੀਦਾ। ਇਸੇ ਕਰਕੇ 45 is the best calibre self defence ਵਾਸਤੇ ਬਾਈ ਜੀ, ਇਹਦੇ ਤੋਂ ਉੱਤੇ ਕੈਲੀਬਰ ਹੈ ਨਹੀਂਗਾ ਕੋਈ।
ਤੇ ਉਸ ਵੇਲੇ weapon.
ਸੋ ਇਸ ਕਰਕੇ ਮੈਂ 45 ਰੱਖਦਾ, ਮੈਨ ਸਟਾਪਰ ਹੈ, ਤੇ ਸੋ ਇਸ ਕਰਕੇ ਮੈਂ ਉਹੀ ਵੈਪਨ ਆਪਦੇ ਕੋਲੇ ਰੱਖਿਆ।
ਮੈਨੂੰ ਇੱਕ ਗੱਲ ਯਾਦ ਆਉਂਦੀ ਹੈ, ਤੁਸੀਂ ਚਲੋ ਵੈਪਨ ਅੜਨ ਦੀ ਵੀ ਗੱਲ ਆ ਜਾਂਦੀ, ਜਦੋਂ ਵਿੱਕੀ ਹੁਣਾਂ ਦੇ ਪਿੱਛੇ ਸ਼ੂਟਰ ਲੱਗੇ ਆ, ਉਹਨਾਂ ਨੇ ਸ਼ਾਇਦ ਫੋਨ ਜਾਂ ਚਾਬੀ ਘੁਮਾ ਕੇ ਸੁੱਟੀ ਸੀ ਉੱਧਰ, ਫੋਨ ਮਾਰਿਆ ਸੀ ਇੰਨੇ ਸ਼ਾਰਪਨੈਸ ਦੇ ਨਾਲ, ਫੋਨ ਵੀ ਸ਼ਾਇਦ ਉਹ ਇੱਕ ਵੈਪਨ ਇੱਕ ਬੰਦੇ ਦਾ ਲੌਕ ਹੋ ਗਿਆ ਸੀਗਾ, ਗੋਲੀ ਅੜ ਗਈ ਸੀ ਸ਼ਾਇਦ।
ਹੂੰ ਹੂੰ ਫੋਨ ਮਾਰਿਆ ਸੀਗਾ ਜੀ, ਫੋਨ ਮਾਰਿਆ ਸੀ। ਹੂੰ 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 ਉਹ ਬਾਈ ਜੀ, ਐਕਚੁਅਲ ਕੀ ਹੋਇਆ ਕਿ ਉਹ ਇਹਨਾਂ